ਯਾਰ, ਅੱਜ ਮੰਮਾ ਨਾਲ ਗੱਲ ਹੀ ਨਹੀਂ ਹੋਈ ਕੰਮ ਕਰਕੇ। ਭੈਣ ਨੂੰ ਵੀ ਫੋਨ ਲਾਉਣਾ ਯਾਰ। 12 ਵੱਜ ਗਏ ਆ ਤੇ ਕਿੱਦਾਂ ਕਰੀਏ? ਗੱਡੀ 'ਚ ਤੇਲ ਵੀ ਪਾਉਣ ਜਾਣਾ ਪੈਣਾ ਸਵੇਰੇ, ਬਾਅਦ 'ਚ ਉੱਠਿਆ ਨਹੀਂ ਜਾਂਦਾ। ਠੰਡ ਕਿੰਨੀ ਕੁ ਆ ਬਾਹਰ। ਨਹੀਂ, ਸਵੇਰੇ ਪਾ ਲਾਂਗੇ ਯਾਰ। 2-2 ਮਿੰਟ ਨਾਲੇ ਗੱਲ ਕਰ ਲਈਏ ਤੇ ਫਿਰ ਸੋਈਏ। ਹੈਲੋ, ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ, ਠੀਕ ਠਾਕ? ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ ਹਾਂਜੀ, ਸਭ ਵਧੀਆ। ਹੁਣੇ ਆਇਆ ਹੀ ਆ ਜੇ ਕੰਮ ਤੋਂ। ਹਾਂਜੀ ਹਾਂਜੀ, ਬਸ ਠੀਕ ਠਾਕ, ਤੁਸੀਂ ਦੱਸੋ? ਵਧੀਆ ਵਧੀਆ, ਸਭ ਵਧੀਆ।
ਸੱਚ ਮੈਨੂੰ ਚੇਤਾ ਆਇਆ ਵਾ, ਨਵ ਵੀ ਕਹਿਣ ਡਈ ਪਿੰਡ ਆਈ ਸੀ। ਮੰਮੀ ਨੂੰ ਫੋਨ ਲਾ ਕੇ ਆਨੀ ਆ ਵੀ ਨਵ ਨੂੰ ਕਿਉਂ ਮੈਨੂੰ ਮਿਲ ਲੇਗੀ ਤੇ ਨਾਲੇ ਲਾਗੋਂ ਮੰਮੀ ਦੇ ਕੰਮ ਕਰਾ ਦੇਗੀ। ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਚਲ ਏਦਾਂ ਕਰਨੀ ਆ, ਫੋਨ ਲਾ ਹੀ ਦਿੰਨੀ ਆ।
ਪੁੱਤ, ਹੋ ਗਈ ਤਿਆਰ?
ਹਾਂਜੀ ਮੰਮੀ, ਤਿਆਰ ਹੋ ਗਈ। ਤੁਸੀਂ ਹੋ ਗਏ ਜੀ?
ਤੇ ਮੇਰਾ ਵੇਖ ਭਲਾ ਟੌਰ ਚੰਗਾ ਵਾ, ਕੁੜਮਾਂ ਦੇ ਜਾਣਾ ਪਹਿਲੀ ਵਾਰ।
ਹਾਂਜੀ ਮੰਮੀ, ਬਹੁਤ ਸੋਹਣੇ ਲੱਗਣ ਡੇ। ਤੇ ਮੇਰਾ ਸੂਟ ਠੀਕ ਹੈ ਕਿ ਮੈਂ ਬਦਲ ਲਾਂ?
ਲੈ, ਤੇਰਾ ਸੂਟ ਤੇ ਕਿਤੇ ਫੁੱਟ ਫੁੱਟ ਪੈਣ ਡਿਆ, ਤੈਨੂੰ ਕੀ ਲੋੜ ਆ ਬਦਲਣ ਦੀ? ਤੂੰ ਤੇ ਜਿਹੜਾ ਰੰਗ ਪਾਵੇਂ ਨਾ, ਉਹੋ ਹੀ ਤੇਰੇ ਤੇ ਜੱਚ ਜਾਂਦਾ ਵਾ।
ਮੰਮੀ, ਮੈਂ ਤਾਂ ਕਹਿਣ ਡਈ ਆ ਵੀ ਮੈਂ ਤੁਹਾਨੂੰ ਪੁੱਛਿਆ ਨਹੀਂ ਹੈਗਾ ਤੇ ਮੈਂ ਆਪੇ ਤਿਆਰ ਹੋ ਕੇ ਬਹਿ ਗਈ ਆ।
ਲੈ ਦੱਸ ਪੁੱਤ, ਹੁਣ ਮੈਨੂੰ ਪੁੱਛ ਪੁੱਛ ਕੇ ਤਿਆਰ ਹੋਣਾ ਤੂੰ? ਇਹ ਕਿਹੜੀ ਗੱਲ ਵਾ? ਤੂੰ ਆਪਣੀ ਮਰਜ਼ੀ ਦਾ ਤਿਆਰ ਹੋਇਆ ਕਰ, ਠੀਕ ਆ ਨਾ? ਹੁਣ ਮੈਂ ਵੀ ਤੇ ਆਪੇ ਪਾ ਕੇ ਸੂਟ ਆਈ ਗਈ ਆ ਤੇ ਤੈਨੂੰ ਆਣ ਕੇ ਪੁੱਛ ਲਿਆ ਵੀ ਮੈਂ ਚੰਗੀ ਲੱਗਣ ਡਈ ਆ ਤੇ ਬਸ ਠੀਕ ਵਾ। ਹੈਂ, ਆਪਣੀ ਮਰਜ਼ੀ ਨਾਲ ਤਿਆਰ ਹੋਇਆ ਕਰ, ਓਦਾਂ ਬੰਦਾ ਜ਼ਿਆਦਾ ਸੋਹਣਾ ਲੱਗਦਾ ਵਾ, ਠੀਕ ਆ? ਜਦੋਂ ਪੁੱਛ ਪੁੱਛ ਕੇ ਤਿਆਰ ਹੋਈ ਆ ਨਾ, ਉਹ ਗੱਲ ਨਹੀਂ ਬਣਦੀ ਹੁੰਦੀ ਫਿਰ। ਨਾਲੇ ਪੁੱਤ ਮੇਰੀ ਗੱਲ ਸੁਣ, ਕੋਈ ਜੈਕਟ ਪਾ ਲਾ, ਠੰਡ ਵੇਖ ਕਿੰਨੀ ਆ, ਕੱਲੀ ਕੋਟੀ ਪਾਈ ਆ ਤੂੰ।
ਮੰਮੀ ਜੀ, ਮੈਂ ਇਹ ਕਹਿਣ ਡਈ ਹਾਂ ਵੀ ਕੋਟੀ ਬਥੇਰੀ ਮੋਟੀ ਆ ਤੇ ਕਿੱਥੇ ਬਲੇਜ਼ਰ ਪਾਵਾਂਗੀ, ਜਾਣਾ ਤੇ ਗੱਡੀ ਵਿੱਚ ਆ।
ਆਹੋ ਪੁੱਤ, ਇਹ ਤੇ ਗੱਲ ਤੇਰੀ ਬਿਲਕੁਲ ਠੀਕ ਆ।
ਨਾਲੇ ਮੰਮੀ ਕਮਲ ਜਿਹਾ ਪੈ ਜਾਂਦਾ ਮੈਨੂੰ।
ਆਹੋ, ਪਰ ਲੱਗਣ ਸੋਹਣੀ ਡਈ ਆ ਪੁੱਤ ਤੂੰ, ਹੈਂ। ਚੱਲ ਪੁੱਤ, ਆਹ ਗੱਲਾਂ ਛੱਡ ਤੇ ਮੈਨੂੰ ਇਹ ਦੱਸ ਵੀ ਪਿੰਦਰ ਦੇ ਕੱਪੜੇ ਪ੍ਰੈਸ ਕਰਤੇ ਆ? ਉਹ ਨੁਕਸ ਬਿੱਲੀਆਂ ਬੜੀਆਂ ਕੱਢਦਾ ਵਾ, ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਬਸ ਆਹੋ ਹੀ ਕੁਛ ਕਰਦਾ ਰਹਿੰਦਾ ਮੁੰਡਾ। ਅਜੇ ਨਾ ਤੇਰੇ ਡੈਡੀ ਦੀ ਆਦਤ ਨੀ ਗੀ, ਉਹਨਾਂ ਨੂੰ ਮੈਂ ਜਿਹੜੀ ਕੋਈ ਪੱਗ ਦੇ ਦੇਣੀ ਉਹ ਚੁੱਪ ਕਰਕੇ ਬੰਨ ਲੈਣੀ ਆ, ਤੇ ਜਿਹੜੇ ਕੱਪੜੇ ਦੇ ਤੇ ਚੁੱਪ ਕਰਕੇ ਪਾ ਲੈਣੇ। ਅਜੇ ਤੱਕ ਨਹੀਂ ਉਹਨਾਂ ਨੇ ਕਿਹਾ ਕਦੀ ਵੀ ਮੈਂ ਆਹ ਨਹੀਂ ਪਾਉਣਾ ਤੇ ਆਹ ਨਹੀਂ ਪਾਉਣਾ। ਇਹ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਹੌਲੀ ਹੌਲੀ ਇਹਨਾਂ ਦਾ ਸੁਭਾਅ ਵੇਖ ਕੇ ਚੇਂਜ ਹੋ ਜਾਣਾ ਡੈਡੀ ਵਾਂਗੂ।
ਆਹੋ, ਉਹੀ ਗੱਲ ਵਾ ਨਾ, ਮਾਂ ਦੇ ਤੇ ਆਖੇ ਲੱਗਾ ਨਹੀਂ, ਹੋ ਸਕਦਾ ਤੇਰੇ ਆਖੇ ਲੱਗ ਜੇ ਹੁਣ, ਹੈਂ। ਆਹੋ, ਕਰ ਲਈ ਹੁਣ ਸਿੱਧਾ ਇਹਨੂੰ। ਚੱਲ ਮੈਂ ਵੇਖਾਂ ਭਲਾ ਤੇਰੇ ਡੈਡੀ ਵੱਲ ਵੀ ਹੋ ਗਏ ਤਿਆਰ।
ਚਲੋ ਵੇਖ ਲਓ। ਫੋਨ ਪਤਾ ਨਹੀਂ ਮੇਰਾ ਕਿੱਥੇ ਆ।
ਹਾਂ ਹਾਂ, ਠੀਕ ਠਾਕ ਪੁੱਤ। ਕਰਨਾ ਕੀ ਆ, ਆ ਭਾਂਡੇ ਹੀ ਚਾਰ ਕੁ ਰਹਿੰਦੇ ਮਾਂਜਣ ਵਾਲੇ, ਇਹ ਮਾਂਜਣ ਲੱਗੀ ਹਾਂ, ਓਨਾ ਚਿਰ ਨੂੰ ਤੇਰਾ ਫੋਨ ਆ ਗਿਆ। ਅੱਛਾ ਅੱਛਾ, ਆਜੋ ਆਜੋ, ਕੋਈ ਗੱਲ ਹੀ ਨਹੀਂ। ਹਾਂ, ਆ ਡੈਡੀ ਆਪਣੇ ਦੇ ਕੰਮ ਵੇਖ ਲਾ, ਲਾਗੇ ਤੇ ਨਹੀਂ ਕੋਈ? ਅੱਛਾ, ਫੇਰ ਠੀਕ ਆ। ਮੈਂ ਕਿਹਾ ਕਦੇ ਇਹਦੇ ਗਏ ਨੇ ਬਾਹਰ, ਤੇ ਮੈਂ ਕਿਹਾ ਹੁਣ ਆ ਜਾਣਗੇ, ਹੁਣ ਆ ਜਾਣਗੇ, ਥੋੜਾ ਬਹੁਤਾ ਸੌਦਾ ਲਿਆ ਦੇਣਗੇ। ਤੇ ਕਹਿੰਦਾ ਮੈਂ ਹੁਣੇ ਜਾਣਾ, ਤਿਆਰ ਹੋ ਕੇ ਨਾ ਤੇ ਬਾਹਰ ਨੂੰ ਨਿਕਲ ਗਏ। ਉਦਾਂ ਤਾਂ ਸਬਜ਼ੀਆਂ ਸੁਬਜ਼ੀਆਂ ਤੇ ਕੱਲ੍ਹ ਦੀਆਂ ਮੈਂ ਭਾਈ ਕੋਲ ਲਈਆਂ ਨੇ, ਇਹ ਮੈਂ ਦਬਦਬ ਕੱਟ ਕੇ ਨਾ ਤੇ ਬਣਾ ਹੀ ਲੈਨੀ ਆ। ਅੱਛਾ ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਆ ਜਾਓ ਆ ਜਾਓ। ਹਾਂ, ਉਦਾਂ ਜੀ ਕਿੱਦਾਂ ਦੇ, ਠੀਕ ਆ? ਚੱਲ ਸ਼ੁਕਰ ਆ ਪੁੱਤ ਮਾਲਕ ਦੀ ਘੜੀ ਨੂੰ, ਹੈਂ। ਜੇ ਧੀਆਂ ਖੁਸ਼ ਤੇ ਮਾਂ ਪਿਓ ਵੀ ਖੁਸ਼। ਅੱਛਾ, ਠੀਕ ਹੈ ਠੀਕ ਹੈ, ਚੱਲ ਠੀਕ ਆ ਪੁੱਤ, ਚੰਗਾ ਚੰਗਾ, ਓਕੇ ਓਕੇ ਓਕੇ। ਦਵਾ ਦਵ ਕੰਮ ਕਰਕੇ ਨਾ ਤੇ ਹੋ ਜਾ ਵਿਹਲੀ।
ਲੈ ਵੀ ਪੱਗ ਤੇ ਗਈ ਓ ਮਿੱਤਰਾ ਬੱਝ।
ਲੈ, ਅੱਜ ਤੱਕ ਤਾਂ ਤੁਹਾਡਾ ਟੌਰ ਹੀ ਨਹੀਂ ਮਾਣ, ਬੜਾ ਟੌਰ ਕੱਢਿਆ ਅੱਜ।
ਲੈ ਦੱਸ, ਅਸੀਂ ਕਿਹਦੇ ਧੀ ਪੁੱਤ ਨਾਲੋਂ ਘੱਟ ਵਾ?
ਲੈ, ਮੈਂ ਕਦੋਂ ਕਿਹਾ ਤੁਸੀਂ ਘੱਟ ਜੇ?
ਤੇ ਤੇਰਾ ਕਿਹੜਾ ਘੱਟ ਵਾ, ਤੂੰ ਵੀ ਲਾਲ ਪਰੀ ਬਣੀ ਅੱਜ ਪੂਰੀ।
ਚੱਲ ਬਹੁਤੇ ਨਾ ਮਖੌਲ ਨਾ ਕਰੋ ਮੈਨੂੰ।
ਹੈਂ?
ਕੁੜਮਾਂ ਦੇ ਘਰ ਜਾਣਾ ਵਾ, ਠੀਕ ਆ ਨਾ? ਐਵੇਂ ਗੱਲਾਂ ਕਰੀ
ਮੇਰੀ ਗੱਲ ਸੁਣ, ਨਿਆਣੇ ਹੋਏ ਤਿਆਰ ਕਿ ਨਹੀਂ?
ਹਾਂ, ਹੋਣ ਡਏ ਆ ਬਸ। ਉਧਰ ਹੀ ਗਈ ਸੀ ਮੈਂ, ਪਹਿਲਾਂ ਗੁਰਲੀਨ ਨੂੰ ਵੇਖ ਕੇ ਆਈ ਆ।
ਅੱਛਾ ਅੱਛਾ।
ਤੇ ਕਹਿਣ ਡਈ ਸੀ ਮੈਂ ਕਰਤੇ ਪਿੰਦਰ ਦੇ ਕੱਪੜੇ ਵੀ ਪ੍ਰੈਸ।
ਚਲੋ ਠੀਕ ਆ ਫਿਰ ਤੇ।
ਬਸ ਮੰਮੀ ਤਿਆਰ ਹੀ ਆ ਆਪਾਂ ਹੁਣ।
ਉਹ ਚੱਲ ਗਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆ ਜਾਂਗੇ।
ਮੇਰੀ ਗੱਲ ਸੁਣੋ ਹਾਂ।
ਹੈਂ?
ਉਹਨੂੰ ਨਾ ਵਿਚਾਰੇ ਲਵ ਨੂੰ ਕਦੀ ਨਹੀਂ ਕਿਤੇ ਖੜਿਆ।
ਹਾਂ।
ਤੇ ਅੱਜ ਉਹਨੂੰ ਛੁੱਟੀ ਆ ਕਾਲਜ ਤੋਂ, ਘਰੇ ਹੀ ਆ। ਤੇ ਮੇਰਾ ਇਰਾਦਾ ਉਹਨੂੰ ਨਾਲ ਨਾ ਲੈ ਜਾਈਏ।
ਅੱਛਾ। ਬੜੀ ਵਧੀਆ ਗੱਲ ਵਾ।
ਆਹੋ।
ਕਵਾਂ ਉਹਨੂੰ ਮੈਂ?
ਆਪੇ ਸਨੀ ਘਰ ਰਹਿੰਦਾ, ਸਨੀ ਨੂੰ ਕੀ ਗੱਲ ਆ, ਕੱਲਾ ਰਹਿ ਪਊਗਾ ਘਰ ਤੇ ਫਿਰ ਕੀ ਹੋ ਚੱਲਿਆ ਵਾ।
ਉਹ ਮੇਰੀ ਗੱਲ ਸੁਣ, ਜੇ ਖੜਨਾ ਨਾਲ ਤੇ ਕਵਾਂ ਫਿਰ ਉਹਨੂੰ?
ਕਹਿ ਲੈਨੇ ਆ।
ਹੈਂ?
ਤੇ ਓਦਾਂ ਹੀ ਪਹਿਲੀ ਵਾਰੀ ਜਾਣਾ ਵਾ ਤੇ ਫਰੂਟ ਫਰਾਟ ਤੇ ਡੱਬਾ ਡੁੱਬਾ ਵੀ ਨਾਲ ਖੜਨਾ ਜੀ।
ਓਏ ਉਹ ਤੇ ਜਦੋਂ ਰਾਹ 'ਚ ਖਲੋਣਾ ਵਾ ਕਮਲੀਏ, ਸਭ ਕੁਝ ਲੈ ਲਾਂਗੇ ਉੱਥੋਂ।
ਆਹੋ, ਚੱਲ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੀ ਨੂੰਹ ਸਾਨੂੰ ਵਧੀਆ ਮਿਲ ਗਈ ਆ।
ਉਹ ਚੱਲ ਦੱਸਾਂ ਗੱਲ ਕੀ ਆ, ਅਸੀਂ ਕਿਤੇ ਪੂਰਨ ਭਾਅ ਕੀਤੇ ਸੀ ਚੰਗੇ।
ਸਹੀ ਗੱਲ ਵਾ।
ਠੀਕ ਨੀ?
ਕੁੜੀ ਹੈ ਵੀ ਬੜੀ ਇੱਜ਼ਤ ਮਾਣ ਕਰਨ ਵਾਲੀ ਆ।
ਆਹੋ।
ਉਹੋ ਜਿਹੀ ਨੀ ਗੀ ਹੈਗੀ।
ਉਹ ਤੇ ਗੱਲ ਵਾ।
ਹਾਂ, ਚੱਲ ਵਧੀਆ ਵਾ ਸਾਰਾ ਕੁਛ।
ਉਹ ਚਲੋ ਧੀ ਪੁੱਤ ਚੰਗਾ ਹੋਵੇ ਤੇ ਜਰਾ ਸਾਡਾ ਸਮਾਂ ਚੰਗਾ ਲੰਘ ਜਾਊਗਾ। ਠੀਕ ਨੀ? ਆਹੋ, ਤੇ ਇਹੋ ਕੋਈ ਹੁੰਦਾ ਵਾ।
ਬਸ ਬਸ।
ਆਹ, ਜੇ ਨਾਲ ਉਹਨੂੰ ਖੜਨਾ ਵਾ ਨਾ ਤੇ ਜਾ ਉਹਨੂੰ ਪੁੱਛ ਫਿਰ।
ਚਲੋ ਮੈਂ ਕਹਿੰਨੀ ਆ, ਸਨੀ ਨੂੰ ਵੀ ਕਹਿ ਦਿੰਨੀ ਵੀ ਤੂੰ ਘਰੇ ਰਵੀਂ ਹੁਣ।
ਆਹੋ। ਓਏ ਆਹੋ, ਇੱਕ ਤਾਂ ਬੰਦਾ ਘਰ ਵੀ ਚਾਹੀਦਾ, ਸਮਾਂ ਪਤਾ ਕਿਸ ਤਰ੍ਹਾਂ ਦਾ ਵਾ।
ਇਸੇ ਕਰਕੇ ਤੇ ਮੈਂ
ਲੋਕੀ ਹੱਥੋਂ ਚੀਜ਼ ਖੋਹ ਕੇ ਲੈ ਜਾਂਦੇ ਆ, ਸਾਰੇ ਟੱਬਰ ਜਾ ਕੇ ਕਰਨਾ ਉੱਥੇ ਜਾ। ਉਹੀ ਗੱਲਾਂ ਫੇਰ ਇਹਦੀਆਂ।
ਇੱਦਾਂ ਕਰਨੀ ਆ, ਇੱਕ ਇਹ ਪ੍ਰੈਸ ਕਰ ਦੇਣੀ ਸ਼ਰਟ ਤੇ ਇੱਕ ਹੋਰ ਕਰ ਦੇਣੀ ਆ, ਫਿਰ ਪਤਾ ਨਹੀਂ ਇਹਨਾਂ ਨੇ ਕਿਹੜੇ ਪਾਉਣੇ ਆ। ਲਵ, ਕੀ ਲੱਭਣ ਡਿਆ?
ਕੁਝ ਨਹੀਂ ਭਾਬੀ, ਉਹ ਆਕਾਸ਼ ਨਹੀਂ ਮੁੰਡਾ ਮੇਰਾ ਯਾਰ ਦੋਸਤ, ਉਹਦੇ ਘਰੇ ਚੱਲਿਆ ਹਾਂ।
ਅੱਛਾ, ਮੈਂ ਤਾਂ ਅੱਗੇ ਕਹਿਣ ਡਈ ਆ ਵੀ ਕਾਲਜ ਤੇ ਛੁੱਟੀ ਆ ਤਾਂ ਅੱਜ ਤਿਆਰ ਹੋਇਆ ਵਾ।
ਉਹ ਮੈਂ ਕਿਹਾ ਅੱਜ ਚਲੋ ਹੈਗਾ ਤਾਂ ਅੱਜ ਯਾਰ ਦੋਸਤਾਂ ਲਈ ਹੋ ਆਉਂਦੇ ਆ। ਉਦਾਂ ਤੇ ਰੋਜ਼ ਤੁਹਾਨੂੰ ਪਤਾ ਵੀ ਸਵੇਰੇ ਜਾਣਾ ਤੇ ਸ਼ਾਮ ਨੂੰ 5 ਵਜੇ ਘਰੇ ਆਈਦਾ ਵਾ।
ਤੇ ਘਰ ਕਿੰਨੇ ਰਹਿਣਾ ਫਿਰ?
ਕਿਉਂ, ਤੁਸੀਂ ਚੱਲੇ ਜੇ ਕਿਤੇ?
ਅਸੀਂ ਤੇ ਚੱਲੇ ਅੱਜ ਆਪਣੇ ਪਿੰਡ।
ਅੱਛਾ, ਚੋਰੀ ਚੋਰੀ ਚੱਲੇ ਜੇ। ਸਾਨੂੰ ਸੁਲਾਹ ਵੀ ਨਹੀਂ ਮਾਰੀ ਵੀ ਕਿਤੇ ਨਾਲ ਤਿਆਰ ਹੋ ਕੇ ਨਾ ਤੁਰ ਪੈਣ।
ਕੋਈ ਗੱਲ ਨਹੀਂ, ਤੁਸੀਂ ਚਲੋ ਨਾਲ।
ਨਹੀਂ, ਉਦਾਂ ਭਾਬੀ ਜੀ ਡਿਆ ਮਜ਼ਾਕ ਕਰਨ, ਕੋਈ ਨਹੀਂ, ਤੁਸੀਂ ਜਾਓ।
ਨਹੀਂ ਨਹੀਂ, ਹੁਣ ਤੁਹਾਨੂੰ ਜਾਣਾ ਹੀ ਪੈਣਾ ਵਾ, ਫਿਰ ਆਪਣੇ ਭਰਾ ਨੂੰ ਉਲਾਮਾ ਦਓਗੇ ਕਿ ਭਾਬੀ ਨੇ ਖੜਿਆ ਨਹੀਂ ਹੈਗਾ। ਕੋਈ ਗੱਲ ਨਹੀਂ, ਆਪਾਂ ਦੂਜੀ ਗੱਡੀ ਵੀ ਲੈ ਜਾਂਦੇ ਆ ਤੇ ਸਾਰਾ ਪਰਿਵਾਰ ਹੀ ਜਾਂਦੇ ਆ।
ਭਾਬੀ, ਤੁਸੀਂ ਤੇ ਸੀਰੀਅਸ ਲੈ ਗਏ ਜੇ, ਇਦਾਂ ਦੀ ਗੱਲ ਨਹੀਂ ਹੈਗੀ। ਕੋਈ ਨਹੀਂ, ਤੁਸੀਂ ਜਾਓ ਤੇ ਧਿਆਨ ਨਾਲ ਜਾਇਓ ਅੱਜ। ਬਾਅਦ ਚ ਕੋਈ ਨਹੀਂ, ਵੀਰ ਤੇ ਮੈਂ ਕਿਤੇ ਜਾਵਾਂਗੇ।
ਚਲੋ ਠੀਕ ਹੈ ਫਿਰ।
ਬਸ ਠੀਕ ਆ। ਕਿੱਥੇ ਚੱਲ ਗਏ ਸੀਗੇ? ਤੁਹਾਨੂੰ ਪਤਾ ਤਾਂ ਹੈਗਾ ਵੀ ਕੁੜੀ ਨੇ ਆਉਣਾ ਤੇ ਤੁਹਾਨੂੰ ਦੋ ਤਿੰਨ ਸਮਾਨ ਕਿਹਾ, ਉਹ ਵੀ ਤੁਸੀਂ ਨਹੀਂ ਲੈ ਕੇ ਆਏ ਹੈਗੇ।
ਤੇ ਲੈ ਆਉਨੇ ਆ, ਹਜੇ ਕੀ ਹੋ ਗਿਆ ਵਾ, ਐਡੀ ਕਾਹਦੀ ਕਾਹਲੀ ਆ?
ਲੈ ਫਿਰ ਵੀ ਮੈਂ ਕੱਲੀ ਜਾਣੀ ਆ, ਸਾਰੀ ਥਾਈਂ ਹੱਥ ਹੁਣ ਮੈਂ ਹੀ ਮਾਰਨਾ ਵਾ।
ਨਹੀਂ, ਉਹਨਾਂ ਦਾ ਆਇਆ ਕੋਈ ਫੋਨ ਫਾਨ?
ਆਹੋ, ਉਹ ਕਹਿਣ ਡੇ ਸੀ ਤੁਰਨ ਲੱਗੇ ਆ।
ਤੁਰਨ ਵਾਲੇ ਆ?
ਹੋਰ ਤੁਸੀਂ ਇੱਕ ਕੰਮ ਕਰੋ, ਵੇਸਣ ਲਿਆ ਦਿਓ ਤੇ ਗੰਢੇ ਗੁੰਡੇ ਤੇ ਸਾਰਾ ਕੁਛ ਘਰ ਹੈਗਾ ਵਾ, ਤੇ ਬਾਕੀ ਦੋ ਚਾਰ ਚੀਜ਼ਾਂ ਤੁਹਾਨੂੰ ਮੈਂ ਲਿਖ ਕੇ ਦਿੱਤੀਆਂ ਨੇ। ਤੇ ਮੈਨੂੰ ਇਹ ਦੱਸੋ ਵੀ ਪਕੌੜੇ ਕੱਢ ਲਾਂ ਕਿ ਨਹੀਂ ਤੇ ਸਮੋਸੇ ਮੰਗਾ ਲਈਏ?
ਮੈਂ ਤਾਂ ਨਾ ਖੱਲੀ ਹੈਗੀ ਆ, ਕਿੱਥੇ ਫਾਹੇ ਲੱਗੀ ਰਹੇਂਗੀ। ਪ੍ਰਾਹੁਣੇ ਲਾਗੇ ਬਹੇਂਗੀ ਕਿ ਪਕੌੜੇ ਕੱਢੇਂਗੀ? ਮੈਂ ਤੈਨੂੰ ਸਮਾਨ ਰੈਡੀਮੇਡ ਹੀ ਲਿਆ ਦੇਣਾ ਸਾਰਾ।
ਤੇ ਨਾਲ ਮਠਿਆਈ ਮਠਿਆਈ ਵੀ ਲਿਆ ਦੇ।
ਮੈਂ ਸਾਰਾ ਕੁਝ ਹੀ ਆ ਜਾਂਦਾ।
ਮੈਂ ਤੁਹਾਨੂੰ ਉਡੀਕ ਉਡੀਕ ਕੇ ਨਾ ਰਸੋਈ ਦੀ ਵੀ ਸਾਰੀ ਸਫਾਈ ਕਰ ਲਈ ਆ, ਕੱਪੜੇ ਚਾਰ ਕੁ ਮਸ਼ੀਨ ਚ ਪਾਏ, ਇਹ ਦਬ ਦਬ ਧੋਤੇ, ਮੈਂ ਜੇ ਆ ਗਏ ਤੇ ਮੇਰੇ ਕੋਲ ਕੱਢੇ ਹੀ ਨਹੀਂ
ਉਹ ਮੇਰੇ ਲਾਗੇ ਉਹ ਜੜ ਪੁੱਟ ਖਲੋ ਗਿਆ ਸੀ, ਉਹਦਾ ਇੱਕ ਕੰਮ ਸੀ, ਉਹ ਨਹੀਂ ਮੈਨੂੰ ਹਿੱਲਣ ਦਿੰਦਾ।
ਬਸ ਠੀਕ ਆ, ਤੁਹਾਨੂੰ ਤਾਂ ਨਾ ਬਾਹਰ ਚੱਲ ਜਾਓ, ਕੋਈ ਨਾ ਕੋਈ ਗੱਲਾਂ ਵਾਲਾ।
ਓਏ ਆ ਗਿਆ ਮੈਂ, ਜਦੋਂ ਬੰਦਾ ਖਲੋਤਾ ਹੈ ਫਿਰ ਛੱਡ ਕੇ ਨਹੀਂ ਨਾ ਆਇਆ ਜਾਂਦਾ।
ਉਹ ਫੜੋ ਮੋਟਰਸਾਈਕਲ ਦਬਦਾ ਤੇ ਜਾਓ, ਤੇ ਛੇਤੀ ਆ ਜਿਓ, ਹੁਣ ਉੱਥੇ ਨਾ ਗੱਲੀਂ ਪੈ ਜਿਓ।
ਮੈਂ ਕਿਹਾ 5 ਮਿੰਟ ਲਾਊਂਗਾ ਬਸ।
ਲਵ, ਤੂੰ ਘਰ ਵੀ ਪੱਗ ਬੰਨ੍ਹ ਕੇ ਰੱਖਦਾ ਵਾ, ਲਾਹ ਲਿਆ ਕਰ ਇਹਨੂੰ ਭਰਾ।
ਓ ਯਾਰ, ਤੂੰ ਆਪ ਤੇ ਕਿਤੇ ਬੰਨ੍ਹਣੀ ਨਹੀਂ ਹੁੰਦੀ ਤੇ ਮੈਂ ਬੰਨ੍ਹ ਲੈਣਾ ਤੇ ਮੇਰੇ ਤੋਂ ਸੜਿਆ ਤਾਂ ਨਾ ਕਰ ਹੈਗਾ।
ਨਹੀਂ ਮੈਂ ਸੜਨ ਨਹੀਂ ਡਿਆ, ਮੈਂ ਤੈਨੂੰ ਇਹ ਕਹਿਣਾ ਵੀ ਜਦੋਂ ਕਾਲਜ ਜਾਣਾ ਉਦੋਂ ਤਾਂ ਤੂੰ ਬੰਨ੍ਹਣੀ ਬੰਨ੍ਹਣੀ ਆ, ਘਰ ਤੇ ਲਾਹ ਲਿਆ ਕਰ।
ਤੇ ਤੂੰ ਵੀ ਪਰਨਾ ਪੁਰਨਾ ਬੰਨ੍ਹਿਆ ਕਰ। ਸੰਨੀ ਵੀਰੇ, ਮੈਂ ਚੱਲਿਆ ਆਪਣੇ ਯਾਰ ਦੋਸਤਾਂ ਨਾਲ, ਤਾਂ ਕਰਕੇ ਬੰਨ੍ਹੀ ਆ।
ਆ ਰੌਲੀ ਕਿਹਦੀ ਪੈਣ ਡਈ ਆ?
ਉਹ ਰਹਿਣ ਦੇ ਓਏ ਭਰਾਵਾ, ਬੰਦ ਰਹਿਣ ਦੇ। ਤੈਨੂੰ ਰੌਲੀ ਸੁਣ ਕੇ ਤੇਰੇ ਤੇ ਕੰਨ ਐਉਂ ਪਤਲੇ ਵੀ ਮੈਂ ਛੇਤੀ ਭੱਜ ਕੇ ਚੱਲ ਜਾਵਾਂ।
ਨਹੀਂ ਯਾਰ, ਮੇਰੇ ਹਿਸਾਬ ਨਾਲ ਅੱਗੇ ਪਹਿਲੇ ਵੀ ਪੈਣ ਡਈ, ਮੇਰੇ ਲੜਨ ਡਿਆ ਕੋਈ।
ਓਏ ਆ ਵੇ ਓਏ, ਜਿਹੜਾ ਲੜਨ ਡਿਆ ਭਰਾ ਨੂੰ ਲੜਨ ਦੇ। ਅੱਜ ਕੱਲ ਨਹੀਂ ਜ਼ਮਾਨਾ ਹੈਗਾ, ਅੱਜ ਕੱਲ ਤੇ ਕਿਸੇ ਨੂੰ ਹਟਾਉਣ ਜਾਂ ਵੀ ਗਲ ਪੈ ਜਾਂਦੀ ਆ। ਉਹ ਪਿਛਲੇ ਮਹੀਨੇ ਪਤਾ ਨਾ, ਸਿਰਫ ਹਟਾਉਣ ਹੀ ਗਿਆ ਹਾਂ ਤੂੰ, ਉਹਦੇ ਵਿੱਚ ਮਾਮਾ ਜੀ ਨੂੰ ਕਹਿੰਦੇ 10 ਦਿਨ ਚੱਕਰ ਮਾਰਨੇ ਪਏ ਥਾਣੇ।
ਉਹ ਚੱਲ ਉਹ ਨਿਬੜ ਗਿਆ ਵਾ। ਆ ਵੇਖ ਆਈਏ ਭਲਾ ਕੌਣ ਵਾ।
ਉਹ ਯਾਰ ਆ ਦੋਈ ਤੂੰ ਤੇ ਕਾਹਲਾ ਐਉਂ ਪੈਣਾ ਵੀ ਛੇਤੀ ਮੈਂ ਚੱਲ ਜਾਵਾਂ। ਤੂੰ ਆ ਜਾ, ਆ ਜਾ, ਮੁੜ ਕੇ ਤੇਰਾ ਬਾਹਰ ਅੰਦਰ ਦਾ ਕਿਤੇ ਕੰਮ ਬਣਾਉਣਾ ਵਾ। ਇਹਨਾਂ ਚੱਕਰਾਂ 'ਚ ਨਾ ਧਿਆਨ ਦਿਆ ਕਰ ਹੈਗਾ। ਮਾਮਾ ਜੀ ਨੂੰ ਤੇਰੀ ਪਤਾ ਕਿੰਨੀ ਟੈਨਸ਼ਨ ਆ।
ਮੰਮੀ, ਬੜੀ ਟੌਰ ਕੱਢੀ ਆ।
ਠੀਕ ਆ ਟੌਰ ਮੇਰੀ?
ਟੌਰ ਤੁਹਾਡੀ ਠੀਕ ਆ, ਕਿੱਧਰ ਚੱਲੇ ਹੋ?
ਕੁੜਮਾਂ ਦੇ ਚੱਲੀ ਆ ਭਰਾ।
ਅੱਛਾ ਮਾਮੀ ਜੀ, ਅੱਜ ਤਦੇ ਫਿਰ ਤਿਆਰੀ ਕੀਤੀ ਆ।
ਹੋਰ, ਤੇ ਮੈਂ ਤੇਰੇ ਵੱਲ ਆਈ ਲਵ, ਚੱਲ ਤੂੰ ਵੀ ਨਾਲ। ਲੈ ਜਾ ਨਾਲ ਇਹਨੂੰ।
ਓ ਇਹਨੂੰ ਰਹਿਣ ਦੋ ਘਰ, ਮੈਂ ਇਕੱਲੇ ਨੇ ਕੀ ਕਰਨਾ ਫਿਰ ਘਰ?
ਤੇ ਤੂੰ ਇਕੱਲੇ ਨੇ ਇੱਥੇ ਕੀ ਕਰਨਾ? ਰੋਟੀ ਪਾਣੀ ਸਾਰਾ ਪਕਾ ਕੇ ਰੱਖਤਾ ਵਾ, ਤੇ ਪਾ ਕੇ ਖਾ ਵੀ ਨਹੀਂ ਸਕਦਾ ਤੂੰ?
ਉਹ ਰੱਖ ਤੇ ਦਿੱਤਾ ਵਾ, ਕੱਲਾ ਤੇ ਬੰਦਾ ਕੱਲਾ ਹੀ ਹੁੰਦਾ ਵਾ, ਦੋਵੇਂ ਜਾਣੇ ਗੱਲਾਂ ਗੁੱਲਾਂ ਕਰਦੇ ਰਹਾਂਗੇ।
ਮਾਮੀ ਜੀ, ਤੁਸੀਂ ਏਦਾਂ ਕਰੋ, ਸੰਨੀ ਵੀਰੇ ਨੂੰ ਲੈ ਜਾਓ, ਕੋਈ ਗੱਲ ਨਹੀਂ, ਮੈਂ ਘਰੇ ਰਹਿ ਪੈਣਾ।
ਉਹ ਨਹੀਂ, ਮੈਂ ਨਹੀਂ ਗਾ ਜਾਣਾ, ਨਾ ਮੈਂ ਜਾਣਾ ਤੇ ਨਾ ਤੈਨੂੰ ਮੈਂ ਜਾਣ ਦੇਣਾ।
ਯਾਰ ਤੇਰਾ ਇਹੋ ਹਾਲ ਹੁੰਦਾ ਵਾ, ਤੂੰ ਆਪ ਵੀ ਨਹੀਂ ਕਿਤੇ ਜਾਣਾ ਨਾ ਕੋਈ ਕਰਨਾ, ਕਹਿਣਾ ਵੀ ਦੂਜਾ ਵੀ ਨਾ ਜਾਵੇ ਹੈਗਾ।
ਨਹੀਂ, ਜੇ ਉਹਨੂੰ ਲੈ ਜਾਂਗੇ ਨਾਲ ਤਾਂ ਤੈਨੂੰ ਕਾਹਦੀ ਤੰਗੀ ਆ? ਜਦੋਂ ਉਹ ਕਹਿਣ ਡਿਆ ਵਾ ਤੇ ਫਿਰ ਕਾਹਦੀ ਗੱਲ ਵਾ?
ਮਾਮੀ ਜੀ, ਸਗੋਂ ਮੈਨੂੰ ਤਾਂ ਭਾਬੀ ਜੀ ਵੀ ਅੰਦਰ ਕਹਿਣ ਡੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਅੱਜ ਮੈਂ ਕਿਤੇ ਯਾਰ ਦੋਸਤਾਂ ਨਾਲ ਜਾਣਾ।
ਅੱਛਾ, ਤੇਰੀ ਭਾਬੀ ਨੇ ਵੀ ਕਿਹਾ ਵਾ?
ਹਾਂਜੀ ਮਾਮੀ ਜੀ, ਪਰ ਇਹ ਥੋੜਾ ਮਤਲਬ ਆ ਵੀ ਉਹਨਾਂ ਨੇ ਜੇ ਕਿਹਾ ਵਾ ਤੇ ਆਪਾਂ ਸਾਰਾ ਟੱਬਰ ਤੁਰ ਪਈਏ, ਕਿਸੇ ਨੇ ਘਰੇ ਵੀ ਰਹਿਣਾ ਕਿ ਨਹੀਂ? ਨਾਲੇ ਏਦਾਂ ਚੰਗੇ ਨਹੀਂ ਲੱਗੀਦਾ, ਅਸੀਂ ਫੇਰ ਕਿਤੇ ਜਾਵਾਂਗੇ।
ਲੈ, ਤੁਰ ਪਾਵੇ ਨਾਲ, ਐਵੇਂ ਗੁੱਸਾ ਕਰੂਗੀ ਅਗਲੀ ਵੀ ਮੈਂ ਕਹਿਣ ਡਈ ਆ ਤੇ ਨਾਲ ਨਹੀਂ ਗਿਆ।
ਉਹ ਨਹੀਂ ਨਹੀਂ, ਤੁਸੀਂ ਜਾਓ, ਜਾਓ, ਤਿਆਰ ਹੋ ਕੇ ਤੇ
ਉਹ ਨਹੀਂ ਕਰਦੀ ਮੰਮੀ ਗੁੱਸਾ, ਉਹ ਸਿਆਣਾ ਵਾ, ਉਹਨੂੰ ਪਤਾ ਵਾ।
ਤੂੰ ਚੁੱਪ ਕੀਤਾ ਰਹਿ। ਆਹੋ। ਤੈਨੂੰ ਤੇ ਇਹੋ ਹੁੰਦਾ ਬਸ ਵੀ ਜੋੜੀ ਬਹਿ ਕੇ ਤੇ ਗੱਲਾਂ ਬਾਤਾਂ ਮਾਰਦੇ ਰਹੀਏ ਸਾਰਾ ਦਿਨ।
ਉਹ ਤੁਸੀਂ ਹੋ ਆਓ, ਤੁਹਾਨੂੰ ਟਾਈਮ ਲੱਗ ਸਕਦਾ ਵਾ।
ਆਪਾਂ ਤੇ ਜਾਣਾ ਹੀ ਆ। ਆਹੋ। ਚੱਲੇ ਆਪਾਂ, ਠੀਕ ਆ? ਤੇ ਘਰੋਂ ਬਾਹਰ ਨਾ ਨਿਕਲੀਂ।
ਨਹੀਂ ਨਿਕਲਦਾ, ਇਹਨੂੰ ਰਹਿਣ ਦੇ ਮੇਰੇ ਲਾਗੇ।
ਲਵ, ਜੇ ਘਰੋਂ ਬਾਹਰ ਜਾਊਗਾ ਨਾ ਤੇ ਮੈਨੂੰ ਫੋਨ ਕਰਕੇ ਦੱਸੀਂ, ਫੇਰ ਇਹਨੂੰ ਦੱਸੂੰ।
ਮਾਮੀ ਜੀ, ਮੰਨਦਾ ਤੇ ਹੈ ਨਹੀਂ, ਮਾਮੇ ਨੂੰ ਮੁੜ ਕੇ ਦੱਸਿਆ ਤੇ ਫੇਰ ਇਹ ਗੁੱਸਾ ਕਰ
ਉਹ ਨਹੀਂ ਜਾਂਦਾ, ਮੈਂ ਕਿਤੇ ਨਹੀਂ ਜਾਣਾ।
ਹਾਂਜੀ, ਬਸ ਚੱਲੇ ਆ। ਚਲੋ ਠੀਕ ਆ।
ਪਿੰਡੋਂ ਆਉਂਦਾ ਫੋਨ?
ਨਹੀਂ, ਮਾਸੀ ਜੀ ਦਾ ਆਉਣ ਡਿਆ ਤੇ ਕਹਿਣ ਡੇ ਵੀ ਗਏ ਨਹੀਂ ਹਜੇ, ਤੇ ਮੈਂ ਕਿਹਾ ਨਹੀਂ, ਹਜੇ ਚੱਲੇ ਆ।
ਚੱਲੀਏ ਫਿਰ, ਹੁਣ ਤੇ ਤਿਆਰੀ।
ਤੁਸੀਂ ਕਿੰਨਾ ਟਾਈਮ ਲਾਤਾ ਤੇ ਨਾਲੇ ਤੁਸੀਂ ਬਲੈਕ ਪੈਂਟ ਪਾ ਲਈ ਤੇ ਮੈਂ ਪ੍ਰੈਸ ਨਹੀਂ ਕੀਤੀ ਹੈਗੀ।
ਇਹਨੂੰ ਕੀ ਏ?
ਮੰਮੀ ਨੇ ਗੁੱਸੇ ਹੋਣਾ ਵਾ। ਮੰਮੀ ਕਹਿੰਦੇ ਆ ਵੀ ਸਵਾ ਮਹੀਨਾ ਕੱਪੜਾ ਨਹੀਂ ਬਲੈਕ ਪਾਉਣਾ ਹੈਗਾ। ਤੁਹਾਨੂੰ ਪਤਾ ਮੈਨੂੰ ਵੀ ਕਿੰਨੀ ਰੀਝ ਆ ਬਲੈਕ ਸੂਟ ਦੀ।
ਇੰਨੇ ਵਹਿਮਾਂ ਭਰਮਾਂ ਚ ਨੀ ਪਈਦਾ ਹੁੰਦਾ, ਜਦੋਂ ਜੋ ਹੋਣਾ ਨਾ ਉਹ ਹੋ ਹੀ ਜਾਣਾ ਏ।
ਏਦਾਂ ਨਾ ਤੁਸੀਂ ਕਿਹਾ ਕਰੋ।
ਉਹ ਕਿਸੇ ਦੇ ਆਖਿਆਂ ਥੋੜੀ ਕੁਝ ਹੁੰਦਾ, ਤੇ ਨਾਲੇ ਇਹੋ ਠੀਕ ਆ ਹਨਾ, ਜੈਕਟ ਰਹਿਣ ਦੇ, ਮੈਂ ਤਾਂ ਰੱਖ ਲੈਣਾ ਨਾਲ।
ਕੋਈ ਗੱਲ ਨਹੀਂ, ਤੁਸੀਂ ਰੱਖ ਲਿਓ, ਰੱਖ ਲਿਓ ਚੇਤੇ ਨਾਲ, ਠੰਡ ਬੜੀ ਆ ਤੇ ਨਾਲੇ ਮੇਰੀ ਰੱਖੀ ਤੇ ਤੁਹਾਨੂੰ ਪਸੰਦ ਨਹੀਂ ਆਉਣੀ ਹੈਗੀ।
ਕੋਈ ਨਹੀਂ, ਰੱਖ ਲੈਣਾ ਤੇ ਕਰੇ ਪਿੰਡ ਫੋਨ ਕਰ ਛੱਡੋ ਵੀ ਆਪਾਂ ਤੁਰਨ ਲੱਗੇ ਆ, ਤੇ ਆ ਜਾਓ ਫਿਰ ਮੈਂ ਕੱਢਾਂ ਗੱਡੀ।
ਲੈ, ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕਣ ਡੀਆਂ ਦੋਵਾਂ ਜਣਿਆਂ ਦੀਆਂ। ਹੈ ਜਾਣਾ ਵੀ ਹੈ ਕਿ ਨਹੀਂ ਕਿਸੇ ਪਾਸੇ?
ਉਹ ਜਾਣਾ ਜਾਣਾ ਕਿਉਂ ਨਹੀਂ, ਤਿਆਰ ਤੇ ਕੱਜੇ ਹੋਏ ਜੇ।
ਤਿਆਰ ਤਾਂ ਤੂੰ ਬੜਾ ਸੋਹਣਾ ਹੋਇਆ ਵੇ, ਆਹ ਕੀ ਕਰਤੂਤ ਕੀਤੀ ਓ? ਆ ਕਾਲੀ ਪੈਂਟ ਕਿਉਂ ਪਾ ਲਈ ਏ?
ਮੰਮੀ, ਇਹ ਚ ਕੀ ਮਾੜਾ ਹੈ?
ਇਹੋ ਤਾਂ ਮੰਮੀ ਮੈਂ ਕਹਿਣ ਡਈ ਆ, ਇਹ ਮੇਰੀ ਗੱਲ ਸਮਝਣ ਨਹੀਂ ਡੇ।
ਉਹ ਜਦੋਂ ਆਉਣੀ ਉਹ ਆ ਹੀ ਜਾਣੀ ਹੈ।
ਬਸ ਆ ਵੇਖਿਆ ਜ਼ਬਾਨਾਂ ਬੋਲਦਾ ਆ, ਮਾਰੂ ਚਪੇੜ ਰੱਖ ਕੇ ਤੇਰੇ ਇੱਕ।
ਆ ਵੇਖ ਲਓ ਮੰਮੀ ਕਹਿ
ਆ ਨਾ ਬਦ ਜ਼ਬਾਨਾਂ ਨਾ ਬੋਲਿਆ ਕਰ, ਮੈਨੂੰ ਬੜਾ ਗੁੱਸਾ ਚੜਦਾ ਈ ਓ।
ਉਹ ਇਦਾਂ ਕਿਹਾ ਥੋੜੀ ਕਿਸੇ ਦੇ ਕੁਝ ਹੁੰਦਾ ਹੈ।
ਵੇ ਸਗਨਾਂ ਦਾ ਕੰਮ ਆ ਤੇ ਚੱਜ ਦੀ ਗੱਲ ਕਰਿਆ ਕਰ। ਮੇਰੇ ਕੋਲ ਨੀ ਹਾਂ ਗੱਲਾਂ ਸੁਣੀਆਂ ਜਾਂਦੀਆਂ ਤੇ ਨਾ ਮੇਰੇ ਸਾਹਮਣੇ ਹਾਂ ਲਫ਼ਜ਼ ਬੋਲੀ ਮੁੜ ਕੇ।
ਉਹ ਤੁਸੀਂ ਕਿੱਥੇ ਅਜੇ ਵੀ 100 ਸਾਲ ਪੁਰਾਣੀ ਸੋਚ ਰੱਖਦੇ ਹੋ।
ਤੂੰ ਰਹਿਣ ਦੇ ਮੇਰੀ ਸੋਚ, ਭਾਵੇਂ ਪੁਰਾਣੀ ਜਿੱਦਾਂ ਮਰਜ਼ੀ ਚੰਗੀ ਆ, ਬਸ ਮੇਰੇ ਆਖੇ ਲੱਗਿਆ ਕਰ ਜਿੱਦਾਂ ਮੈਂ ਕਹਿੰਦੀ ਹੁੰਦੀ ਆ, ਆਪਣੀਆਂ ਮਰਜ਼ੀਆਂ ਕਰਦਾ ਫਿਰਨਾ ਵਾ।
ਪਰ ਮੰਮੀ, ਮੈਂ ਹੁਣ ਕੱਪੜੇ ਪਾ ਲਏ ਨੇ, ਮੈਂ ਨਹੀਂ ਜੇ ਬਦਲਨੇ।
ਆ ਵੇਖ ਲੈ ਕੁੜੀਏ ਦਾ ਹਾਲ ਹੈ ਕੋਈ ਕੰਮ ਕਰਨ ਵਾਲਾ।
ਤੇ ਮੰਮੀ ਇਹ 'ਚ ਹੁਣ ਤੁਸੀਂ ਦੱਸੋ ਵੀ ਮੇਰਾ ਕੀ ਦੋਸ਼ ਹੈ? ਮੈਂ ਤੇ ਇਹਨਾਂ ਨੂੰ ਪ੍ਰੈਸ ਵੀ ਨਹੀਂ ਕਰਕੇ ਇਹ ਪੈਂਟ ਦਿੱਤੀ, ਮੈਂ ਤੇ ਦੂਜੀ ਕੀਤੀ, ਇਹਨਾਂ ਆਪੇ ਪਾ ਲਈ ਆ।
ਮੈਨੂੰ ਪਤਾ ਪੁੱਤ, ਮੈਂ ਵੇਖੇ ਪ੍ਰੈਸ ਕੀਤੇ ਕੱਪੜੇ। ਇਹਦਾ ਓਦਾਂ ਵੀ ਨਾ ਕਾਲੇ ਕੱਪੜਿਆਂ ਨਾਲ ਬੜਾ ਪਿਆਰ ਵਾ।
ਮੰਮੀ ਆ ਉਹ ਮੈਂ ਕਿਹਾ ਵਧੀਆ ਲੱਗਣ ਡੇ, ਪਾ ਲੈਣਾ ਆ।
ਆਹੋ, ਬਹੁਤ ਵਧੀਆ ਲੱਗਣ ਡਏ ਆ। ਕਾਲੇ ਕੱਪੜੇ ਬਿਨਾਂ ਦਾ ਟੌਰ ਹੀ ਨੀ ਨਿਕਲਦਾ। ਜਦੋਂ ਵੇਖ ਲਓ ਉਦੋਂ ਕਾਲਾ ਕੱਪੜਾ ਚੁੱਕ ਕੇ ਪਾ ਲੈਣਾ ਹੁੰਦਾ ਇਹਨੇ, ਦਿਨ ਨਹੀਂ ਵੇਂਦਾ, ਵਾਰ ਨਹੀਂ ਵੇਂਦਾ ਕੋਈ।
ਮੰਮੀ ਜੀ, ਬੈਠਿਆਂ ਨੂੰ ਕਹਿੰਦੇ ਵੇਖ ਲਿਆ ਕਰੋ।
ਕੀ ਵੇਖਾਂ ਵੇ? ਆਹ ਤਾਂ ਮੈਨੂੰ ਗੁੱਸਾ ਚੜਾਤਾ ਵਾ ਤੂੰ ਹਾਲ।
ਹੁਣ ਤੁਸੀਂ ਇੱਥੇ ਮੈਨੂੰ ਇਦਾਂ ਡੇ ਕਰਨ, ਜੇ ਉੱਥੇ ਜਾ ਕੇ ਵੀ ਇਦਾਂ ਹੀ ਕਰੋਗੇ।
ਮੈਂ ਨਹੀਂ ਕਹਿੰਦੀ ਤੈਨੂੰ ਕੁਛ ਵੀ, ਕਰੀ ਜਾ ਆਪਣੀਆਂ ਮਰਜ਼ੀਆਂ ਤੂੰ।
ਮੈਂ ਚੱਲਦਾ, ਤੁਸੀਂ ਬੋਲੀ ਜਾਣਾ, ਗੱਡੀ ਲੱਗਾ ਕੱਢਣ ਤੇ ਆ ਜਿਓ ਹੁਣ।
ਚੰਗਾ।
ਤੇ ਜੇ ਕੋਈ ਸਮਾਨ ਰੱਖਣਾ ਉਹ ਵੀ ਦੱਸ ਦਿਓ ਮੈਨੂੰ।
ਕੋਈ ਗੱਲ ਨਹੀਂ, ਰੱਖ ਲਾਂਗੇ ਸਮਾਨ ਆਪੇ ਆਪਾਂ। ਆਹ ਮੁੰਡਾ ਤੇ ਨਾ ਮੇਰਾ ਮਨ ਹੀ ਸਾੜ ਕੇ ਰੱਖ ਦਿੰਦਾ ਵਾ। ਗੁਰਲੀਨ ਪੁੱਤ, ਪਤਾ ਨਹੀਂ ਕੀ ਗੱਲ ਆ, ਮੇਰਾ ਮਨ ਨਾ ਡਰਿਆ ਡਰਿਆ ਜਿਹਾ ਰਹਿੰਦਾ ਵਾ। ਪਤਾ ਨਹੀਂ ਕੀ ਗੱਲ, ਗਲਤ ਗਲਤ ਜਿਹੇ ਖਿਆਲ ਮਨ ਚ ਆਈ ਜਾਂਦੇ ਆ।
ਮੰਮੀ ਜੀ, ਤੁਸੀਂ ਏਦਾਂ ਕਿਉਂ ਸੋਚਦੇ ਹੋ? ਅੱਗੇ ਵੀ ਇੱਕ ਦਿਨ ਤੁਸੀਂ ਮੈਨੂੰ ਆਹ ਗੱਲ ਕਹੀ ਸੀ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ, ਤੇ ਤੁਸੀਂ ਵਧੀਆ ਵਧੀਆ ਸੋਚਿਆ ਕਰੋ, ਕੁਝ ਨਹੀਂ ਮਾੜਾ ਹੁੰਦਾ ਸਾਡੇ ਨਾਲ।
ਪੁੱਤ, ਸੋਚਦੀ ਤੇ ਮੈਂ ਵਧੀਆ ਵਾ, ਪਰ ਫਿਰ ਵੀ ਕੋਈ ਨਾ ਕੋਈ ਜਿਹੜੀ ਗੱਲ ਵਾ ਨਾ ਮੇਰੇ ਦਿਲ 'ਚ ਜਦੋਂ ਆ ਜਾਂਦੀ ਫਿਰ ਨਿਕਲਦੀ ਨੀ ਗੀ।
ਤੇ ਤੂੰ ਇਹਨੂੰ ਸਮਝਾਇਆ ਕਰ ਵੀ ਜਿੱਦਾਂ ਮੰਮੀ ਕਹਿੰਦੀ ਹੁੰਦੀ ਆਖੇ ਲੱਗ ਜਾ ਕਰ।
ਕੋਈ ਗੱਲ ਨੀ ਮੰਮੀ, ਉਹਨਾਂ ਨੂੰ ਮੈਂ ਸਮਝਾਵਾਂਗੀ, ਕਹਾਂਗੀ ਵੀ ਜਿੱਦਾਂ ਮੰਮੀ ਆਂਦੇ ਉਦਾਂ ਹੀ ਕਰਿਆ ਕਰੋ।
ਬਸ ਪੁੱਤ ਵੇਖ ਲਾ, ਸਾਰਾ ਕੁਛ ਮਾਲਕ ਨੇ ਵਧੀਆ ਕਰਤਾ, ਤੂੰ ਵੀ ਇੰਨੀ ਚੰਗੀ ਆ, ਪਿੰਦਰ ਵੀ ਏਡਾ ਵਧੀਆ ਵਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਕਿਉਂ ਮੇਰਾ ਮਨ ਡਰਦਾ ਰਹਿੰਦਾ ਵਾ। ਏਦਾਂ ਲੱਗਦਾ ਜਿੱਦਾਂ ਨਾ ਕੁਛ ਗਲਤ ਹੋ ਜਾਣਾ ਵਾ। ਨਹੀਂ ਨਹੀਂ
ਨਹੀਂ ਮੰਮੀ ਹੁੰਦਾ, ਤੁਸੀਂ ਨਾ ਪਰਮਾਤਮਾ ਤੇ ਵਿਸ਼ਵਾਸ ਰੱਖੋ, ਕੁਝ ਨਹੀਂ ਮੰਮੀ ਏਦਾਂ ਦਾ ਹੁੰਦਾ।
ਚੱਲ ਕੋਈ ਨਹੀਂ ਪੁੱਤ, ਉਦਾਂ ਹੀ ਖਿਆਲ ਜੇ ਗਲਤ ਜੇ ਮੇਰੇ ਮਨ 'ਚ ਆ ਜਾਂਦੇ ਆ। ਤੇ ਚੱਲੀਏ ਫਿਰ?
ਚਲੋ ਮੰਮੀ, ਫੇਰ ਕਾਹਲੇ ਪੈ ਜਾਣਾ ਇਹਨਾਂ ਨੇ।
ਆਹੋ ਚੱਲ ਚੱਲ, ਵੇਖੀ ਫਿਰ ਆਵਾਜ਼ਾਂ ਕਿੱਦਾਂ ਮਾਰਦਾ ਵਾ। ਚੱਲ ਤੁਰ ਮੇਰੀ ਧੀ। ਜਿੱਦਾਂ ਮਰਜ਼ੀ ਆ ਨਾ, ਇਹ ਤੇ ਕਹਿੰਦੀ ਆ ਮੰਮੀ ਕੋਈ ਗੱਲ ਨਹੀਂ, ਕੁਛ ਨਹੀਂ ਇਹੋ ਜਿਹਾ ਹੁੰਦਾ, ਪਰ ਪਤਾ ਨਹੀਂ ਕਿਉਂ ਕਿਉਂ ਮੇਰਾ ਮਨ ਡਰਿਆ ਰਹਿੰਦਾ ਵਾ, ਕਿਉਂ ਗਲਤ ਗਲਤ ਖਿਆਲ ਮੈਨੂੰ ਆਈ ਜਾਂਦੇ ਆ। ਹਾਏ ਪਰਮਾਤਮਾ, ਏਦਾਂ ਮੇਰੇ ਨਾਲ ਕਿਉਂ ਹੋਣ ਡਿਆ ਵਾ? ਮੈਨੂੰ ਖੁਸ਼ ਹੋਣਾ ਚਾਹੀਦਾ, ਮੈਂ ਤੇ ਕੁੜਮਾਂ ਤੇ ਚੱਲੀ ਆ।